ਅੱਜ ਤੱਕ ਦਿਲੋਂ ਕਿਸੇ ਨੂੰ ਬਾਦੂਆ ਨਹੀਂ ਦਿੱਤੀ ਅੱਜ ਤੱਕ ਦਿਲੋਂ ਜਿੰਨਾ ਹੋ ਸਕਿਆ ਜਦ ਆਪਣੇ ਪੈਰਾਂ ਤੇ ਸਟੈਂਡ ਕਰਿਆ ਲੋਕਾਂ ਦੀ ਹੈਲਪੇ ਕਰੀ ਆ ਆਪਣੇ ਇਲਾਕੇ ਦੀ ਆਪਣੇ ਪਰਿਵਾਰ ਦੀ ਸਾਰਿਆਂ ਦੀ ਹੈਲਪ ਕਰੀ ਆ ਕੱਲਾ ਬੰਦਾ ਇਹ ਆ ਜਿਹਨੂੰ ਅੱਜ ਤੱਕ ਮੈਂ ਬਾਦੂਆ ਦਿੱਤੀ ਆ ਇਹਨੇ ਮੇਰਾ ਪਰਿਵਾਰ ਖਰਾਕ ਕਰਤਾ ਇਹਨੇ ਕੁੜੀਆਂ ਰੱਖ ਕੇ ਜਿੰਮ ਚ ਭੇਜ-ਭੇਜ ਕੇ ਨਵੇਂ ਮੁੰਡੇ ਜਿਨ੍ਹਾਂ ਦੇ ਪਿਓਾਂ ਕੋਲ ਪ੍ਰਾਪਰਟੀਆਂ ਨੇ ਉਹਨਾਂ ਤੇ ਪਰਚੇ ਦਰਜ ਕਰਵਾਏ ਇਹਦਾ ਇਹਦਾ ਇਤਿਹਾਸ ਕੱਢ ਕੇ ਦੇਖੋ ਵੀ ਇਹਨੇ ਕਿੰਨੀਆਂ ਦਰਖਾਸਤਾਂ ਦਿੱਤੀਆਂ ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ ਕੁੜੀਆਂ ਉਹਨਾਂ ਨੂੰ ਭੇਜਦਾ ਉਹਨਾਂ ਨੂੰ ਫਨੀ ਟਰੈਪ ਚ ਮਸਾਂਦਾ ਫਿਰ ਉਹਨਾਂ ਤੋਂ ਪੈਸੇ ਮੰਗਦਾ ਪ੍ਰਿੰਕਲ ਲੁਧਿਆਣਾ ਮਰਦਾਬਾ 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 ਚਵੇੜਾ ਵੀ ਤੁਹਾਡੇ ਚਵੇਣਾ ਪੈਣੀ ਆ ਚਵੇੜਾ ਵਾਲੇ ਕੰਮ ਆ ਵਕੀਲ ਸਾਹਿਬ ਦੀ ਮੰਮੀ ਨੂੰ ਉਹ ਵਰਡ ਯੂਜ਼ ਕਰਦਾ ਸੀ ਜਿਹੜਾ ਇੱਕ ਲੇਡੀ ਲਈ ਸਭ ਤੋਂ ਗੰਦਾ ਵਰਡ ਦੁਨੀਆ ਦਾ ਬਣਿਆ ਆ ਉਹ ਇਹਨੇ ਵਕੀਲ ਸਾਹਿਬ ਦੀ ਮਾਂ ਲਈ ਯੂਜ਼ ਕੀਤਾ ਤੇ ਲੱਗਦਾ ਨਹੀਂ ਕਿਸੇ ਪਰਿਵਾਰਕ ਨੂੰ ਪਰਵਾਹ ਕਰਨੀ ਨਹੀਂ ਕਰਨੀ ਚਾਹੀਦੀ ਤੁਸੀਂ ਮੇਰਾ ਨਹੀਂ ਪਤਾ ਮੇਰਾ ਤੁਹਾਨੂੰ ਪਤਾ ਮੇਰੀ ਜਨਾਨੀ ਮੇਰੇ ਖਿਲਾਫ ਕਰਤੀ ਸਾੜੇ ਨੇ 11 ਸਾਲ ਬਾਅਦ ਮੇਰੇ ਬੱਚੇ ਅਲੱਗ-ਅਲੱਗ ਕਰਤੇ ਅਸੀਂ 4 ਮਹੀਨੇ ਬਾਅਦ ਮੁੰਡੇ ਦਾ ਮੂੰਹ ਦੇਖਿਆ ਜਿਹੜਾ ਬੰਦੇ ਦੇ ਬੀਤ ਦੀ ਹੁੰਦੀ ਆ ਨਾ ਉਹਨੂੰ ਪਤਾ ਲੱਗਦਾ ਅੱਜ ਤੱਕ ਮੈਂ ਕਿਸੇ ਨੂੰ ਬਾਦੂਆ ਨਹੀਂ ਦਿੱਤੀ ਬਾਬਾ ਦੀਪ ਸਿੰਘ ਇਹਦਾ ਨਹੀਂ ਬਾਬਾ ਦੀਪ ਸਿੰਘ ਸਾਡਾ ਵੀ ਆ ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਕਿਰਤ ਕਰਦੇ ਆ ਜਿਹ ਮੂਝੇ ਵਿਸ਼ਵਾਸ ਰੱਖਦੇ ਆ ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਲੋਕਾਂ ਦੀ ਬਾਹਾਂ ਫੜਦੇ ਆ ਜੇ ਚਾਰ ਛਿੱਲੜ ਜੇਬ ਚ ਹੋਣ ਅੱਜ ਤੂੰ ਹੀ ਸਾਰੀ ਪ੍ਰੈਸ ਕਾਨਫਰੈਂਸ ਖੜੀ ਆ ਪੁਲਿਸ ਖੜੀ ਆ ਕੋਈ ਇੱਕ ਕਹਦੇ ਹਣੀ ਨਹੀਂ ਅੱਜ ਤੱਕ ਕਿਥੇ ਨਹੀਂ ਸਾੜਾ ਵਰਡ ਵੀ ਯੂਜ਼ ਨਹੀਂ ਲੱਗਦਾ ਇਨਸਾਫ ਮਿਲਿਆ ਅੱਜ ਇਨਸਾਫ ਇੰਨੇ ਖੁਸ਼ ਆ ਮੈਂ ਕਹਿੰਦਾ ਪਟਾਕੇ ਚਲਾਉਂਗਾ ਸ਼ਾਮ ਨੂੰ ਜਾ ਕੇ ਜੋ ਹੁੰਦਾ ਕਰ ਲਵੇ ਅੱਜ ਪਟਾਕੇ ਚਲਾਉਂਗਾ ਜਾ ਕੇ ਮੈਂ ਸਾਡਾ ਵਕੀਲ ਐਡਵੋਕੇਟ ਗਗਨ ਉਹ ਇੱਥੇ ਕਚੈਰੀ 'ਚ ਬੈਠ ਕੇ 2 ਸਾਲ ਲੱਗ ਗਏ ਉਹਨੂੰ ਸਾਫ਼ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਹੋਣ ਨੇ ਤੁਸੀਂ ਵੀ ਭਾਈ ਰੋਜ਼ ਮਰੋਗੇ ਰੋਜ਼ ਮਰੋਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਹਨ ਨਹੀਂ ਕੋਈ ਕੁਝ ਦਿਨ ਬੈਠਾ ਮੈਂ ਵਢਾ ਕੇ ਚਲਾਉਂਗਾ ਮੇਰੇ ਤੇ ਕੁਝ ਵੀ ਹੋ ਜਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ ਕੋਈ ਬੰਦਾ ਕਿਸੇ ਨੂੰ ਜਿਮ ਚ ਬੁਲਾ ਲੈਂਦਾ ਮੁੰਡੇ ਨੂੰ ਠੀਕ ਆ ਕਿਸੇ ਬੰਦੇ ਨੂੰ ਕੁੜੀ ਨੂੰ ਜਿਮ ਚ ਬੁਲਾ ਲੈਂਦਾ ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ ਉਹਦੀ ਵੀਡੀਓ ਬਣਾਵੇ ਫਿਰ ਪੈਸੇ ਲਵੇ ਇਹਨੂੰ ਸੇਠੀ ਕਿਉਂ ਕੰਦਾ ਲੱਗਦਾ ਅੱਜ ਤੱਕ ਕਿਸੇ ਦੀ ਜ਼ਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ ਪਹਿਲਾ ਬੰਦਾ ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ ਪਰ ਮੈਂ ਇਹਦੇ ਖਰਾਬ ਬੋਲਣੋਂ ਨਹੀਂ ਹਟੂੰਗਾ ਕਦੀ ਨਹੀਂ ਹਟੂੰਗਾ ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ ਗੱਡੀ ਤੇ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ ਹਾਂ ਨਹੀਂ ਕੁਝ ਦਿਨ ਪਹਿਲਾਂ ਵੀ ਪ੍ਰਿੰਕਰ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਤੋਂ ਤੇ 10 ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ ਗਗਨ ਸਾਹਿਬ ਐਡਵੋਕੇਟ ਗਗਨ ਤੇ ਮੱਗੂ ਸਾਹਿਬ ਤੇ ਇਹਦੇ ਸਾਲੇ ਤੇ ਇਹਦੇ ਸਹਰੇ ਤੇ ਠੀਕ ਆ ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀਏ 2 ਤੇ ਚਾਪਾ ਭਾਜੀ ਨੂੰ ਦੱਸਤਾ ਠੀਕ ਆ ਉਹ ਮੁੰਡਾ ਪਤਾ ਕੌਣ ਆ ਉਹ ਮੁੰਡਾ ਇੱਥੇ ਜੋੜੇ ਵੀਰ 20 ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ ਅਸੀਂ ਘਰ ਛੱਡ ਛੱਡ ਕੇ ਭੱਜਦੇ ਆ ਫਰੇਕ ਨੂੰ ਡਰ ਲੱਗਦਾ ਮੈਨੂੰ 5 ਦਿਨ ਹੋ ਗਏ ਭਾਈ ਮੇਰੇ ਕੋਲ 50 ਬੰਦਿਆਂ ਦਾ ਸਟਾਫ ਆ ਮੇਰੇ ਕੋਲ 100 ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜਿੰਦੇ ਆਖਰੀ ਸਾਹ ਲਊਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ ਉਹ ਇਹ ਜਨਾਨੀਆਂ ਦਾ ਬਲੈਕਮੇਲਰ